ਜ਼ਾਲਮ ਕਲੈ ਜ਼ਾਲਮ ਕਲੈਣਿਆਂ ਨੇ ਕਹਿਰ ਗੁਜ਼ਾਰਿਆ, ਵੱਖੀ ਵਿੱਚ ਛੁਰਾ ਦਸ਼ਮੇਸ਼ ਜੀ ਦੇ ਮਾਰਿਆ, ਜ਼ਾਲਮ ਕਲੈਣਿਆਂ ਨੇ। ਇੱਕ ਦਿਨ ਹੋਈ ਜਾ ਸਮਾਪਤੀ ਦੀਵਾਨ ਦੀ,
ਉਦੋਂ ਹੀ ਬਦਲ ਗਈ ਏ ਨੀਤੀ ਗੁੱਲ ਖਾਨ ਦੀ।
ਇੱਕ ਦਿਨ ਹੋਈ ਜਾ ਸਮਾਪਤੀ ਦੀਵਾਨ ਦੀ,
ਉਦੋਂ ਹੀ ਬਦਲ ਗਈ ਏ ਨੀਤੀ ਗੁੱਲ ਖਾਨ ਦੀ।
ਨਾਲੇ ਜਮਸ਼ੈਦ ਖਾਨੇ, ਨਾਲੇ ਜਮਸ਼ੈਦ ਖਾਨੇ ਗੱਲ ਨੂੰ ਚਿਤਾਰਿਆ, ਵੱਖੀ ਵਿੱਚ ਛੁਰਾ ਦਸ਼ਮੇਸ਼ ਜੀ ਦੇ ਮਾਰਿਆ, ਜ਼ਾਲਮ ਕਲੈਣਿਆਂ ਨੇ। ਜਦੋਂ ਬੰਦਾ ਡੋਬਿਆ ਤਾਂ ਲਾਲਚ ਨੇ ਡੋਬਿਆ,
ਤੱਕਿਆ ਏ ਮੌਕਾ ਛੁਰਾ ਵੱਖੀ ਵਿੱਚ ਖੋਭਿਆ।
ਜਦੋਂ ਬੰਦਾ ਡੋਬਿਆ ਤਾਂ ਲਾਲਚ ਨੇ ਡੋਬਿਆ,
ਤੱਕਿਆ ਏ ਮੌਕਾ ਛੁਰਾ ਵੱਖੀ ਵਿੱਚ ਖੋਭਿਆ।
ਇੱਕਦਮ ਫੁੱਟਿਆ ਤੂੰ, ਇੱਕਦਮ ਫੁੱਟਿਆ ਤੂੰ ਖੂਨ ਦੇ ਫੁਹਾਰਿਆ, ਵੱਖੀ ਵਿੱਚ ਛੁਰਾ ਦਸ਼ਮੇਸ਼ ਜੀ ਦੇ ਮਾਰਿਆ, ਜ਼ਾਲਮ ਕਲੈਣਿਆਂ ਨੇ।
ਸੂਬਾ ਸਰਹੰਦ ਦੀ ਸਫਲ ਚਾਲ ਹੋ ਗਈ,
ਗੁਰੂ ਜੀ ਦੇ ਖੂਨ ਨਾਲ ਮੋਹੇ ਲਾਲ ਹੋ ਗਈ।
ਸੂਬਾ ਸਰਹੰਦ ਦੀ ਸਫਲ ਚਾਲ ਹੋ ਗਈ,
ਗੁਰੂ ਜੀ ਦੇ ਖੂਨ ਨਾਲ ਮੋਹੇ ਲਾਲ ਹੋ ਗਈ।
ਉਸੇ ਤਰ੍ਹਾਂ ਕੀਤਾ ਜਿੱਦਾਂ, ਉਸੇ ਤਰ੍ਹਾਂ ਕੀਤਾ ਜਿੱਦਾਂ ਦਿਲ ਵਿੱਚ ਤਾਰਿਆ, ਵੱਖੀ ਵਿੱਚ ਛੁਰਾ ਦਸ਼ਮੇਸ਼ ਜੀ ਦੇ ਮਾਰਿਆ, ਜ਼ਾਲਮ ਕਲੈਣਿਆਂ ਨੇ। ਦੂਜਾ ਵੈਰੀ ਮਾਰ ਦਿੱਤਾ ਖਾਲਸੇ ਨਿਹੰਗਾਂ ਨੇ,
ਭੱਜ ਕੇ ਨਾ ਜਾਣ ਦਿੱਤਾ ਉਹਨੂੰ ਇੱਕ ਨਿਹੰਗ ਨੇ।
ਦੂਜਾ ਵੈਰੀ ਮਾਰ ਦਿੱਤਾ ਖਾਲਸੇ ਨਿਹੰਗਾਂ ਨੇ,
ਭੱਜ ਕੇ ਨਾ ਜਾਣ ਦਿੱਤਾ ਉਸ ਨੂੰ ਇੱਕ ਨਿਹੰਗ ਨੇ।
ਮੋਰਾ ਵਾਲੀਆ ਕਰ ਜਾ, ਮੋਰਾ ਵਾਲੀਆ ਕਰ ਜਾ, ਤੂਫਾਨ ਵੀ ਲਤਾਰਿਆ। ਵੱਖੀ ਵਿੱਚ ਛੁਰਾ ਦਸ਼ਮੇਸ਼ ਜੀ ਦੇ ਮਾਰਿਆ। ਜ਼ਾਲਮ ਕਲੈਣਿਆਂ ਨੇ, ਜ਼ਾਲਮ ਕਲੈਣਿਆਂ ਨੇ ਕਹਿਰ ਗੁਜ਼ਾਰਿਆ। ਵੱਖੀ ਵਿੱਚ ਛੁਰਾ ਦਸ਼ਮੇਸ਼ ਜੀ ਦੇ ਮਾਰਿਆ। ਜ਼ਾਲਮ ਕਲੈਣਿਆਂ ਨੇ।
ਗੁੱਲ ਖਾਂ ਨੇ ਕਾੜ ਕਰਦੀ ਛੁਰਾ ਗੁਰਦੇਵ ਦੀ ਵੱਖੀ ਵਿੱਚ ਮਾਰ ਦਿੱਤਾ। ਪਿਆਰਿਓ, ਛੁਰਾ ਵੱਜਣ ਦੀ ਦੇਰ ਸੀ, ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦੀ ਸੁਰਤ ਖੁੱਲੀ। ਬਿਜਲੀ ਦੀ ਫੁਰਤੀ ਤਰ੍ਹਾਂ ਗੁਰਦੇਵ ਪਾਤਸ਼ਾਹ ਮਹਾਰਾਜ ਉੱਠੇ। ਗੁੱਲ ਖਾਂ ਭੱਜਣ ਲੱਗਾ ਸੀ। ਪਿਆਰਿਓ, ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਕੱਢੀ ਮਿਆਨ ਵਿੱਚੋਂ ਚੰਡੀ, ਇੱਕ ਹੱਥ ਦੇ ਨਾਲ ਗੁੱਲ ਖਾਂ ਦੀ ਫੜੀ ਬਾਂਹ ਤੇ ਦੂਜੇ ਵਿੱਚ ਤਲਵਾਰ ਲਾ ਕੇ ਗੁੱਲ ਖਾਂ ਦੇ ਉੱਤੇ ਭਰਵਾਂ ਵਾਰ ਹੈ।
ਬੈਠੇ ਤੰਬੂ ਵਿੱਚ ਸ਼੍ਰੀ ਦਸ਼ਮੇਸ਼ ਜੀ,
ਹੋ ਨੇਤਰ
ਲਾਲ ਸੀ, ਵੱਖਰਾ ਜਲਾਲ ਸੀ,
ਜੋਸ਼ ਦੇ ਨਾਲ ਸੀ ਉਹ ਕਹਿੰਦੇ ਕੱਜ ਕੇ।
ਬੈਠੇ ਤੰਬੂ ਵਿੱਚ ਸ਼੍ਰੀ ਦਸ਼ਮੇਸ਼ ਜੀ, ਬੈਠੇ ਤੰਬੂ ਵਿੱਚ ਸ਼੍ਰੀ ਦਸ਼ਮੇਸ਼ ਜੀ, ਰੂਪ ਰੱਬ ਦੇ ਸੱਚੇ ਅਵਤਾਰ, ਗੁਲ ਖਾਨੇ ਤੰਬੂ ਵਿੱਚ ਆਣ ਕੇ। ਗੁਲ ਖਾਨੇ ਤੰਬੂ ਵਿੱਚ ਆਣ ਕੇ ਕੀਤਾ ਖੰਜਰ ਦਾ ਗੁਰਾਂ ਉੱਤੇ ਵਾਰ, ਵਾਰ ਕਰਕੇ ਸੀ ਖਾਣ ਲਗਾ ਭੱਜਣੇ। ਖਾਣ ਲੱਗਾ ਭੱਜਣੇ, ਗੁਰਾਂ ਗੱਜ ਕੇ ਸੀ ਮਾਰੀ ਲਲਕਾਰ, ਜਰਾ ਠਹਿਰ ਜਾ ਪਠਾਣੀ ਦਿਆ ਪੁੱਤਰਾ। ਜਰਾ ਠਹਿਰ ਜਾ ਪਠਾਣੀ ਦਿਆ ਪੁੱਤਰਾ, ਮੌਤ ਰਹੀ ਰਾਜਾ ਤੈਨੂੰ ਮਾਰ, ਝੰਡੀ ਖਿੱਚ ਕੇ ਸੀ ਮਾਰੀ ਆਦੀ ਗੁਰਾਂ ਨੇ।
ਚੰਡੀ ਖਿੱਚ ਕੇ ਸੀ ਮਾਰੀ ਐਸੀ ਗੁਰਾਂ ਨੇ, ਗੁੱਲ ਖਾਨ ਨੂੰ ਸੀ ਕਰਤਾ ਪਾਰ। ਪਾਪੀ ਡਿੱਗ ਪਿਆ ਹੋ ਮੇਰੀ ਯਾਦ ਵੇ, ਪਾਪੀ ਡਿੱਗ। ਜਮਸ਼ੇਦ ਖਾਨ ਸਿੰਘਾਂ ਨੇ ਟਾਲਿਆ, ਖਾਨ ਨੂੰ ਸਿੰਘਾਂ ਨੇ ਟਾਲਿਆ।
ਹੋ ਸਿੰਘਾਂ ਦਿੱਤੀ ਉਹਦੀ ਭੁਗਤ ਸਵਾਰ।
ਆਏ ਦੋਵੇਂ ਸੀ ਨਾਮ ਦੇ ਲਾਲਚੀ, ਆਏ ਸੀ ਨਾਮ ਦੇ ਲਾਲਚੀ।
ਹੋ ਦਿੱਤਾ ਨਗਦ ਇਨਾਮ ਗੁਰਾਂ ਤਾਰ।
ਰਿਣ ਵਾਲਿਆ ਜ਼ਿੰਦਗੀ ਨਾ ਜੀਵਦੇ, ਵਾਲਿਆ ਜ਼ਿੰਦਗੀ ਨਾ ਜੀਵਦੇ।
ਹੋ ਜਿਹੜੇ ਰੱਬ ਤਾਈ ਦੇਣ
ਵਿਸਾਰ, ਯਾਦ ਰਹਿੰਦੀਆਂ ਰਹਿੰਦੀਆਂ ਗੁਰੂ ਜੀ ਤੇਰੀਆਂ, ਜੱਗ ਵਿੱਚ ਰਹਿਣੀਆਂ ਗੁਰੂ ਜੀ ਤੇਰੀਆਂ। ਹਾਂ ਜੀ ਹਾਂ, ਵਾਰਾਂ ਤੁਰੀਆਂ ਜਾ।
ਗੁੱਲ ਖਾਂ ਕਰਕੇ ਲੱਗਾ ਭੱਜਣ। ਗੁਰਦੇਵ ਕਹਿੰਦੇ, ਠਹਿਰ ਪਠਾਣੀ ਦੇ ਪੁੱਤਰਾ। ਗੁਰਦੇਵ ਨੇ ਚੰਡੀ ਦਾ ਵਾਰ ਕੀਤਾ ਪਿਆਰਿਓ, ਗੁੱਲ ਖਾਂ ਨੂੰ ਧਰਤੀ ਤੇ ਬਿਠਾ ਲਿਆ। ਗੁੱਲ ਖਾਂ ਡਿੱਗਣ ਲੱਗਾ, ਕਹਿੰਦਾ ਹਾਏ ਅੰਮਾ। ਗੁਰਦੇਵ ਕਹਿੰਦੇ, ਅੰਮਾ ਨਹੀਂ, ਅੰਮਾ ਨਹੀਂ, ਅੱਲਾ ਕਹੋ ਅੱਲਾ। ਹੁਣ ਜੰਨਤ ਵਿੱਚ ਜਗ੍ਹਾ ਮਿਲੇ, ਮਾਂ ਨੇ ਕੰਮ ਨਹੀਂ ਆਉਣਾ, ਜਿਹੜਾ ਤੂੰ ਕਾਰਾ ਕਰ ਚੱਕਾ ਉਹ ਵਾਪਸ ਨਹੀਂ ਆ ਸਕਦਾ। ਜਦੋਂ ਵੇਖਿਆ ਜਮਸ਼ੇਦ ਖਾਂ ਇਹ ਵੀ ਲੱਗਾ ਭੱਜਣ, ਮੇਰਾ ਸਾਥੀ ਢਹਿ ਗਿਆ। ਬਾਹਰ ਸਿੰਘ ਖੜੇ ਸਨ, ਜਮਸ਼ੇਦ ਖਾਂ ਨੂੰ ਧਰਤੀ ਤੇ ਸੁੱਟ ਲਿਆ। ਇਨਾਮ ਦੇ ਲਾਲਚੀ ਪਠਾਨ ਮਾਰੇ ਗਏ। ਰੌਲਾ ਪੈ ਗਿਆ, ਗੁਰਦੇਵ ਦੇ ਉੱਤੇ ਕਾਤਲਾਨਾ ਹਮਲਾ ਹੋ ਗਿਆ। ਡਾਕਟਰ ਸੱਦੇ, ਵੈਦ ਹਕੀਮ ਆਏ, ਸਿੰਘ ਭੱਜੇ ਆਏ। ਗੁਰਦੇਵ ਦਾ ਜ਼ਖਮ ਸਾਫ਼ ਕਰਕੇ ਮਲਮ ਪੱਟੀ ਕਰ ਦਿੱਤੀ ਗਈ। ਪਿਆਰਿਓ, ਬਹੁਤਾ ਸਮਾਂ ਨਹੀਂ, ਸਮਾਂ ਸਮਾਪਤ ਹੈ। ਦਸ ਬਾਰਾਂ ਦਿਨ ਤੋਂ ਬਾਅਦ ਡਾਕਟਰ ਕਹਿੰਦਾ ਗੁਰਦੇਵ ਇਸ਼ਨਾਨ ਪਾਣੀ ਕਰ ਲੈਣਗੇ, ਜ਼ਖਮ ਸਹੀ ਹੋ ਜਾਵੇਗਾ। ਬਹਾਦਰ ਸ਼ਾਹ ਪਤਾ ਲੈਣ ਵਾਸਤੇ ਆਇਆ, ਦੀਵਾਲੀ ਦਾ ਪੁਰਬ ਆ ਗਿਆ, ਉਹਦੇ ਨਾਲ ਸਿਪਾਹੀ ਆਏ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਸ਼ਸਤਰਾਂ ਦਾ ਬੜਾ ਸਤਿ। ਗੁਰਦੇਵ ਕਹਿੰਦੇ, ਸ਼ੰਕਾ ਕੋਈ? ਜੀ ਹਾਂ, ਐਡਾ ਜ਼ਬਰਦਸਤੀ ਚਿੱਲਾ ਤੇ ਸਾਡੇ ਕੋਲ ਵੀ ਨਹੀਂ ਹੈਗਾ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਇਹਨਾਂ ਦਾ ਸ਼ੰਕਾ ਦੂਰ ਕਰਨਾ ਚਾਹੀਦਾ, ਸਮਾਂ ਆ ਚੁੱਕਾ ਸੀ ਸੱਚਖੰਡ ਪਿਆਨੇ ਦਾ। ਸਿੰਘਾਂ ਨੂੰ ਹੁਕਮ ਕੀਤਾ, ਕਮਾਨ ਲਿਆਂਦੀ ਜਾਵੇ, ਤੀਰ ਲਿਆਂਦਾ ਜਾਵੇ, ਇਹਨਾਂ ਦਾ ਭਰਮ ਦੂਰ ਕਰੀਏ। ਕਮਾਨ ਲਿਆਂਦੀ ਗਈ, ਤੀਰ ਲਿਆਂਦਾ ਗਿਆ। ਗੁਰਦੇਵ ਨੇ ਖਿੱਚ ਕੇ ਤੰਦੀ ਤੀਰ ਚਾੜਿਆ, ਜਦੋਂ ਛੱਡਿਆ ਤੀਰ ਤੇ ਤਿੰਨ ਚਾਰ ਕਿਲੋਮੀਟਰ ਤੇ ਜਾ ਡਿੱਗਾ, ਪਰ ਜ਼ਖਮ ਅੱਲਾ ਸੀ ਖੁੱਲ ਗਿਆ। ਖੂਨ ਦੇ ਫੁਹਾਰੇ ਵਗਣੇ ਸ਼ੁਰੂ ਹੋ ਗਏ। ਹੋ ਸਕਦਾ ਜਿਸ ਖੰਜਰ ਦੇ ਨਾਲ ਜਿਸ ਖੰਜਰ ਦੇ ਨਾਲ ਵਾਰ ਕੀਤਾ ਗਿਆ ਹੋਵੇ, ਉਹਨੂੰ ਜ਼ਹਿਰ ਦੀ ਪੁੱਠ ਦਿੱਤੀ ਗਈ ਹੋਵੇ, ਉੱਤੋਂ ਜ਼ਖਮ ਜਿਹੜਾ ਬਿਲਕੁਲ ਸਹੀ ਸੀ ਤੇ ਅੰਦਰੋਂ ਅੱਲਾ ਸੀ। ਸਿੰਘ ਭੱਜੇ ਨੱਸੇ ਡਾਕਟਰ ਸੱਦਣ ਵਾਸਤੇ, ਵੈਦ ਹਕੀਮ ਸੱਦਣ ਵਾਸਤੇ। ਗੁਰਦੇਵ ਕਹਿੰਦੇ, ਬਸ ਸੱਚਖੰਡ ਪਿਆਨੇ ਦਾ ਸਮਾਂ ਆ ਗਿਆ, ਕੋਈ ਡਾਕਟਰ ਵੈਦ ਹਕੀਮ ਨਹੀਂ ਸੱਦਣਾ। ਰਾਣਾ ਰਾਓ ਨਾ ਕੋ ਰਹੇ ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਦੇ ਧੀਰ। ਸਿੰਘੋ, ਸੱਚਖੰਡ ਪਿਆਨੇ ਦਾ ਸਮਾਂ ਆ ਗਿਆ। ਸਿੰਘ ਰੋਣ ਲੱਗੇ, ਕੁਰਲਾਉਣ ਲੱਗੇ, ਇਹਨਾਂ ਜੰਗਲ ਪ੍ਰਦੇਸਾਂ ਵਿੱਚ ਸੱਦ ਕੇ ਸੱਚੇ ਪਾਤਸ਼ਾਹ ਕਿਹਦੇ ਆਸਰੇ ਛੱਡ ਕੇ ਜਾ ਰਹੇ ਹੋ, ਸਾਡੀ ਬਾਂਹ ਕਿਹਦੇ ਹੱਥ ਫੜਾ ਕੇ ਚੱਲੇ ਹੋ? ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗਦੇ, ਮੁੱਕਦੀ ਗੱਲ, ਭਾਈ ਦਇਆ ਸਿੰਘ ਨੂੰ ਹੁਕਮ ਹੋਇਆ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ ਜਾਵੇ। ਪੰਜ ਪਰਕਰਮਾ ਕਰਕੇ ਪੰਜ।
ਅੱਜ ਤੋਂ ਦੇਹਧਾਰੀ ਗੁਰੂ ਦੀ ਪਰੰਪਰਾ ਖਤਮ ਹੋਈ। ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ ਦਿੱਤੀ। ਅਗਲੇ ਦਿਨ ਸੱਚੇ ਪਾਤਸ਼ਾਹ ਸੱਚਖੰਡ ਪਿਆਨਾ ਕਰ ਗਏ। ਇਹਨੇ ਗੁਰਦੇਵ ਦੀਆਂ ਕਰਨੀਆਂ ਔਰ ਕੁਰਬਾਨੀਆਂ। ਆਪ ਗੁਰੂ ਮਾਨਿਓ ਗ੍ਰੰਥ ਸਮਾਗਮ ਮਨਾ ਰਹੇ ਹੋ, ਗੁਰਤਾ ਗੱਦੀ ਮਨਾ ਰਹੇ ਹੋ। ਮਹਾਂਪੁਰਸ਼ ਬਾਬਾ ਪ੍ਰਤਾਪ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਅਮਰਜੀਤ ਸਿੰਘ ਜੀ ਗਾਲਬ ਲੁਧਿਆਣੇ ਵਾਲੇ ਪਹੁੰਚ ਗਏ ਨੇ, ਸਾਡੇ ਤੋਂ ਬਾਅਦ ਉਹਨਾਂ ਨੇ ਸੇਵਾ ਕਰਨੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਮੁੱਚੀ ਟੀਵੀ ਚੈਨਲ ਵਾਲੀ ਜਿਹੜੀ ਟੀਮ ਹੈ, ਮੈਂ ਕੱਲਾ ਕੱਲਾ ਨਾਂ ਲਵਾਂ ਤੇ ਸਮਾਂ ਜ਼ਿਆਦਾ ਹੋਵੇਗਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਦੇਸ਼ ਪ੍ਰਦੇਸ਼ ਬੈਠੀਆਂ ਸਿੱਖ ਸੰਗਤਾਂ ਨੂੰ ਲਾਈਵ ਕਾਸਟ ਕਰਕੇ ਇਸ ਨਾਨਕਸਰ ਠਾਠ ਗਜਰੌਲਾ ਬਾਜਪੁਰ ਵਿਖੇ ਜੋ ਮਹਾਨ ਗੁਰਮਤਿ ਸਮਾਗਮ ਚੱਲ ਰਿਹਾ ਉਹਦਾ ਟੈਲੀਕਾਸਟ ਵਿਖਾ ਰਹੇ ਨੇ। ਆਪ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਮਹਾਂਪੁਰਸ਼ਾਂ ਦਾ ਧੰਨਵਾਦ। ਆਪ ਜੀ ਵੱਲੋਂ ਬਹੁਤ ਸਾਰਾ ਮਾਣ ਆਇਆ। ਮਹਾਰਾਜ ਕਿਰਪਾ ਕਰੇ, ਤੰਦਰੁਸਤੀ ਦੀਆਂ ਦਾਤਾਂ ਦੇ ਕੇ ਨਿਵਾਜਣ। ਆਓ ਗੁਰੂ ਫਤਿਹ ਦੇ ਨਾਲ ਸਾਂਝ ਪਾ ਕੇ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਰੇੜ ਵਾਲੇ, ਜਿਨ੍ਹਾਂ ਦਾ Dhadi Jatha ਜੋ ਕਿ ਬਹੁਤ ਹੀ ਸੁੰਦਰ ਢਾਡੀ ਵਾਰਾਂ ਰਾਹੀਂ ਆਪ ਜੀਆਂ ਨੂੰ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ। ਸੋ ਇਹਨਾਂ ਦਾ ਵੀ ਬਾਬਾ ਪ੍ਰਤਾਪ ਸਿੰਘ ਜੀ ਵੱਲੋਂ ਜੀ ਆਇਆਂ ਨੂੰ ਜੀ ਆਇਆਂ ਨੂੰ ਧੰਨਵਾਦ। ਹੁਣ ਮਹਾਂਪੁਰਖ ਸਿਰਪਾਉ ਦੀ ਬਖਸ਼ਿਸ਼ ਨਾਲ ਸਵਾਗਤ ਕਰਨਗੇ। ਆਪ ਸਾਰਿਆਂ ਨੇ ਜੈਕਾਰੇ ਦੀ ਗੂੰਜ ਵਿੱਚ ਹਾਜ਼ਰੀ ਲਵਾਣੀ ਜੀ। ਬੋਲੇ ਸੋ ਨਿਹਾਲ। ਸਮੁੱਚੇ ਜਥੇ ਦਾ ਬਹੁਤ ਬਹੁਤ।